ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਮੈਂ ਇੱਕ ਵਾਰ ਫੇਰ ਲੈ ਕੇ ਹਾਜ਼ਰ ਹਾਂ ਮੋਸਟ ਮੋਸਟ ਇੰਪੋਰਟੈਂਟ ਪੰਜਾਬ ਸੇਵਾਦਾਰ, ਚੌਂਕੀਦਾਰ ਭਰਤੀ ਦੇ ਲਈ Punjab GK ਦੀ ਕਲਾਸ ਲੈ ਕੇ। ਕਲਾਸ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਆਪਾਂ ਨੇ Punjabi A paper qualify ਸੇਵਾਦਾਰ, ਚੌਂਕੀਦਾਰ ਭਰਤੀ ਦੇ ਲਈ ਪੰਜਾਬੀ ਦੇ ਨੋਟਸ ਤਿਆਰ ਕੀਤੇ ਨੇ ਸਿਰਫ 299 ਰੁਪਏ ਦੇ ਵਿੱਚ। ਜਿਸ ਵੀ ਕੈਂਡੀਡੇਟ ਨੇ ਪਰਚੇਜ਼ ਕਰਨੇ ਨੇ, ਸਾਨੂੰ ਵੀਡੀਓ ਦੇ ਕਮੈਂਟ ਬਾਕਸ ਦੇ ਵਿੱਚ ਮੈਸੇਜ ਕਰ ਸਕਦੇ ਨੇ। ਵੀਡੀਓ ਨੂੰ ਆਪਾਂ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਕੁਐਸਚਨ ਆਪਣਾ ਹੈਗਾ, ਬਾਬਰ ਨੇ ਪੰਜਾਬ 'ਤੇ ਹਮਲਾ ਪਹਿਲਾਂ ਕਦੋਂ ਕੀਤਾ ਸੀ? ਤਾਂ ਪੰਜਾਬ 'ਤੇ ਬਾਬਰ ਨੇ ਪਹਿਲਾ ਹਮਲਾ 1519 ਈਸਵੀ ਦੇ ਵਿੱਚ ਕੀਤਾ ਸੀ। ਹੁਣ ਆਪਾਂ ਬਾਬਰ ਬਾਰੇ ਥੋੜ੍ਹਾ ਜਿਹਾ ਡਿਟੇਲ 'ਚ ਪੜ੍ਹ ਲੈਂਦੇ ਹਾਂ। ਜਿਹੜਾ ਬਾਬਰ ਦਾ ਜਨਮ ਹੋਇਆ ਸੀ, 1883 'ਚ ਹੋਇਆ ਸੀ ਅਤੇ ਇਹਨਾਂ ਦੀ ਮੌਤ ਹੋਈ ਸੀ 1530 ਦੇ ਵਿੱਚ। ਇਹਨੇ ਮੁਗਲ ਰਾਜਵੰਸ਼ ਦਾ ਸੰਸਥਾਪਕ ਸੀ ਬਾਬਰ। ਇਹਦਾ ਪੂਰਾ ਨਾਮ ਹੈਗਾ ਸੀ ਜ਼ਹੀਰ ਉਦੀਨ ਬਾਬਰ। ਭਾਰਤ ਦੇ ਪੰਜਾਬ 'ਤੇ ਬਾਬਰ ਨੇ ਕਿੰਨੇ ਹਮਲੇ ਕੀਤੇ? ਤਾਂ ਟੋਟਲ ਜਿਹੜੇ 5 ਹਮਲੇ ਕੀਤੇ ਦੀ ਇੰਪੋਰਟੈਂਟ ਕੁਐਸਚਨ ਹੈ, ਇਹ ਵੀ ਤੁਸੀਂ ਯਾਦ ਰੱਖਣਾ। ਨੈਕਸਟ ਕੁਐਸਚਨ ਹੈਗਾ ਆਪਣਾ ਗੁਰੂ ਨਾਨਕ ਦੇਵ ਜੀ ਬਾਰੇ। ਗੁਰੂ ਨਾਨਕ ਦੇਵ ਜੀ ਨੇ ਕਰਤਾਰਪੁਰ ਕਦੋਂ ਵਸਾਇਆ ਸੀ? 1521 ਦੇ ਵਿੱਚ। ਇੱਥੇ ਹੀ ਕਰਤਾਰਪੁਰ ਵਿਖੇ ਉਹਨਾਂ ਨੇ ਅੰਤਿਮ ਸਮਾਂ ਬਿਤਾਇਆ ਸੀ, ਇਹ ਵੀ ਤੁਸੀਂ ਯਾਦ ਰੱਖਣਾ। ਉਹਨਾਂ ਨੇ ਸਾਘਾ ਰਚਨਾ ਹੈਗੀ ਆ ਜਪੁਜੀ ਸਾਹਿਬ ਤੇ ਸਿੱਧ ਗੋਸ਼ਟ। ਗੁਰੂ ਜੀ ਨੇ ਬਾਬਰ ਬਾਣੀ ਵੀ ਲਿਖੀ ਹੈ ਤੇ ਬਾਬਰ ਨੂੰ ਜਿਹੜਾ ਪਾਪਾਂ ਦੀ ਜੰਝ ਕਹਿ ਕੇ ਹੀ ਲਾਣਿਆ ਗਾ, ਇਹ ਵੀ ਤੁਸੀਂ ਨੇ ਨੋਟ ਕਰਨਾ ਨਾਲ ਨਾਲ। ਨੈਕਸਟ ਕੁਐਸਚਨ ਹੈਗਾ ਆਪਣਾ, ਬਾਬਰ ਨੇ ਪੂਰੇ ਪੰਜਾਬ 'ਤੇ ਕਬਜ਼ਾ ਕਦੋਂ ਕੀਤਾ ਸੀ? ਤਾਂ ਬਾਬਰ ਨੇ ਪੂਰੇ ਪੰਜਾਬ 'ਤੇ ਕਬਜ਼ਾ 1525 ਈਸਵੀ ਦੇ ਵਿੱਚ ਕੀਤਾ ਸੀ। ਜਦੋਂ ਕਬਜ਼ਾ ਕੀਤਾ ਸੀ ਤਾਂ ਇਹਨਾਂ ਨੇ ਪੰਜਾਬ 'ਤੇ ਕਿਹੜਾ ਹਮਲਾ ਕੀਤਾ ਸੀ? ਤਾਂ ਪੰਜਾਬ 'ਤੇ ਪੰਜਵਾਂ ਹਮਲਾ ਕੀਤਾ ਸੀ 1525 ਦੇ ਵਿੱਚ ਤੇ ਹਮਲਾ ਕਰਕੇ ਜਿਹੜਾ ਪੰਜਾਬ 'ਤੇ ਕਬਜ਼ਾ ਕਰ ਲਿਆ ਸੀ। ਇਹ ਵੀ ਤੁਸੀਂ ਨਾਲ ਨਾਲ ਨੋਟ ਕਰੀ ਜਾਣਾ। ਫਰੈਂਡਸ, ਸਾਰੇ ਹੀ ਕੁਐਸਚਨ ਇੰਪੋਰਟੈਂਟ ਨੇ, ਨਾਲ ਨਾਲ ਤੁਹਾਨੂੰ ਡਿਟੇਲ ਵੀ ਦੱਸੀ ਜਾਂਦੇ ਆ, ਉਹਨਾਂ ਨੂੰ ਆਪਣੀ ਕਾਪੀ ਦੇ ਨਾਲ ਨਾਲ ਨੋਟ ਕਰੀ ਜਾਣਾ। ਵੀਡੀਓ ਬਹੁਤ ਇੰਪੋਰਟੈਂਟ ਹੈ। ਅਗਲਾ ਕੁਐਸਚਨ ਹੈਗਾ ਆਪਣਾ, ਪਾਣੀਪਤ ਦੀ ਪਹਿਲੀ ਲੜਾਈ ਕਦੋਂ ਤੇ ਕਿਸ ਵਿਚਕਾਰ ਹੋਈ ਸੀ? ਤਾਂ ਪਾਣੀਪਤ ਦੀ ਪਹਿਲੀ ਲੜਾਈ 1526 ਦੇ ਵਿੱਚ ਹੋਈ ਸੀ। ਕਿੰਨਾ ਕਿੰਨਾ ਵਿਚਕਾਰ ਹੋਈ ਸੀ? ਬਾਬਰ ਤੇ ਇਬਰਾਹਿਮ ਲੋਧੀ ਦੇ ਵਿਚਕਾਰ ਜਿਹੜੀ ਪਾਣੀਪਤ ਦੀ ਪਹਿਲੀ ਲੜਾਈ ਹੋਈ ਸੀ। ਅਗਲਾ ਕੁਐਸਚਨ ਆਪਾਂ ਕਰਦੇ ਹਾਂ ਵੀ ਲੋਧੀ ਵੰਸ਼ ਦਾ ਸੰਸਥਾਪਕ ਕੌਣ ਸੀ? ਤਾਂ ਲੋਧੀ ਵੰਸ਼ ਦਾ ਸੰਸਥਾਪਕ ਬਹਿਲੋਲ ਲੋਧੀ ਸੀ। ਹੁਣ ਆਪਾਂ ਬਹਿਲੋਲ ਲੋਧੀ ਬਾਰੇ ਥੋੜ੍ਹਾ ਜਿਹਾ ਪੜ੍ਹ ਲੈਂਦੇ ਹਾਂ। ਇਹਨਾਂ ਦਾ ਜਨਮ ਹੋਇਆ 1479 ਦੇ ਵਿੱਚ। ਦਿੱਲੀ ਸਲਤਨਤ ਦੇ ਵਿੱਚ ਬਹਿਲੋਲ ਲੋਧੀ ਰਾਜਵੰਸ਼ ਦਾ ਸੰਸਥਾਪਕ ਸੀ ਅਤੇ ਇਸਨੇ ਸੈਯਦ ਵੰਸ਼ ਨੂੰ ਖਤਮ ਕਰਕੇ ਲੋਧੀ ਵੰਸ਼ ਦਾ ਜਿਹੜਾ ਸਥਾਪਿਤ ਕੀਤਾ ਸੀ। ਇਹ ਵੀ ਤੁਸੀਂ ਨੋਟ ਕਰਨਾ। ਆਪਣਾ ਨੈਕਸਟ ਕੁਐਸਚਨ ਹੈਗਾ, ਲੋਧੀ ਵੰਸ਼ ਕਦੋਂ ਤੱਕ ਰਿਹਾ? ਤਾਂ ਲੋਧੀ ਵੰਸ਼ ਆ ਜਿਹੜਾ 1451 ਤੋਂ ਲੈ ਕੇ 1526 ਈਸਵੀ ਤੱਕ ਰਿਹਾ ਗਾ।
ਅਗਲਾ ਕੁਐਸਚਨ ਹੈਗਾ, ਬਹਿਲੋਲ ਲੋਧੀ ਦਾ ਉੱਤਰਾਧਿਕਾਰੀ ਕੌਣ ਬਣਿਆ? ਤਾਂ ਬਹਿਲੋਲ ਲੋਧੀ ਦਾ ਉੱਤਰਾਧਿਕਾਰੀ ਕੌਣ ਬਣਿਆ ਸੀ? ਉਸ ਦਾ ਮੁੰਡਾ ਸਿਕੰਦਰ ਲੋਧੀ। ਸਿਕੰਦਰ ਲੋਧੀ ਕੌਣ ਸੀ? ਇੱਕ ਮਹਾਨ ਸ਼ਾਸਕ ਸੀ। ਅਗਲਾ ਕੁਐਸਚਨ ਹੈਗਾ ਸ਼੍ਰੀ ਗੁਰੂ ਅਮਰਦਾਸ ਜੀ ਬਾਰੇ। ਸ਼੍ਰੀ ਗੁਰੂ ਅਮਰਦਾਸ ਜੀ ਦਾ ਜਨਮ ਆ ਜਿਹੜਾ ਕਦੋਂ ਹੋਇਆ ਸੀ? 1479 ਦੇ ਵਿੱਚ। ਸ਼੍ਰੀ ਗੁਰੂ ਅਮਰਦਾਸ ਜੀ ਨੂੰ ਗੁਰਗੱਦੀ ਕਦੋਂ ਮਿਲੀ ਸੀ? 1552 ਦੇ ਵਿੱਚ। ਤੇ ਸਭ ਤੋਂ ਵੱਡੀ ਉਮਰ ਦੇ ਗੁਰੂ ਰਹੇ ਨੇ, 55 ਸਾਲ ਇਹਨਾਂ ਦੀ ਉਮਰ ਸੀ। ਮੰਜੀ ਪ੍ਰਥਾ ਦੀ ਇਹਨਾਂ ਨੇ ਸਥਾਪਨਾ ਕੀਤੀ ਸੀ। ਬਾਣੀ ਦੀ ਰਚਨਾ ਕੀਤੀ ਹੈ 17 ਰਾਗਾਂ ਦੇ ਵਿੱਚ। ਮਾਤਾ ਇਹਨਾਂ ਦੇ ਹੈਗੇ ਤੇ ਲక్ష్ਮੀ ਤੇ ਪਿਤਾ ਹੈਗੇ ਸੀ ਤੇਜਭਾਨ। ਇਹਨਾਂ ਨੇ ਆਪਣੇ ਪੋਤਰੇ ਦੀ ਜਨਮ ਦਿਨ ਦੀ ਖੁਸ਼ੀ ਦੇ ਵਿੱਚ ਆਨੰਦ ਸਾਹਿਬ ਦੀ ਜਿਹੜੀ ਰਚਨਾ ਕੀਤੀ ਸੀ ਰਾਮਕਲੀ ਰਾਗ ਦੇ ਵਿੱਚ। ਇਹ ਵੀ ਬਹੁਤ ਇੰਪੋਰਟੈਂਟ ਆ, ਨਾਲ ਨਾਲ ਨੋਟ ਕਰਨਾ। ਨੈਕਸਟ ਹੈਗਾ ਆਪਣਾ ਕੁਐਸਚਨ, ਸਾਰੇ ਜਣੇ ਆਪਣਾ ਆਪਣਾ ਆਨਸਰ ਕਰਨਾ। ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ ਕਦੋਂ ਹੋਇਆ? ਤੇ ਸ਼੍ਰੀ ਗੁਰੂ ਅੰਗਦ ਦੇਵ ਜੀ ਦਾ ਜਨਮ 1504 ਈਸਵੀ ਦੇ ਵਿੱਚ ਹੋਇਆ ਤੇ ਜੋਤੀ ਜੋਤ ਸਮਾਈ ਸੀ 1552 ਦੇ ਵਿੱਚ। ਗੁਰਗੱਦੀ ਕਦੋਂ ਮਿਲੀ ਸੀ? 1539 ਦੇ ਵਿੱਚ। ਇਹਨਾਂ ਨੇ ਕੀ ਰਚਿਆ ਸੀ? ਸ਼ਲੋਕ ਰਚੇ, 63 ਸ਼ਲੋਕਾਂ ਦੀ ਜਿਹੜੀ ਰਚਨਾ ਕੀਤੀ ਸੀ। ਰਾਗ ਵਰਤੇ ਸੀ 18 ਰਾਗ। ਖਡੂਰ ਸਾਹਿਬ ਵੀ ਸ਼੍ਰੀ ਗੁਰੂ ਅੰਗਦ ਦੇਵ ਜੀ ਨੇ ਵਸਾਇਆ ਸੀ। ਤੇ ਪਿਤਾ ਹੈਗੇ ਸੀ ਫੇਰੂ ਮੱਲ, ਮਾਤਾ ਹੈਗੀ ਸੀ ਬੀਬੀ ਰਾਮੋ। ਇਹ ਵੀ ਤੁਸੀਂ ਨਾਲ ਨਾਲ ਨੋਟ ਕਰਨਾ। ਅਗਲੇ ਕੁਐਸਚਨ ਤੇ ਚੱਲਦੇ ਹਾਂ। ਇਬਰਾਹਿਮ ਲੋਧੀ ਦਿੱਲੀ ਤਖਤ 'ਤੇ ਕਦੋਂ ਬੈਠਾ ਸੀ? ਤਾਂ ਇਬਰਾਹਿਮ ਲੋਧੀ ਆ ਜਿਹੜਾ ਦਿੱਲੀ ਤਖਤ 'ਤੇ 1517 ਈਸਵੀ ਦੇ ਵਿੱਚ ਬੈਠਾ ਸੀ। ਅਗਲਾ ਕੁਐਸਚਨ ਹੈਗਾ ਆਪਣਾ ਸ਼੍ਰੀ ਗੁਰੂ ਅਰਜਨ ਦੇਵ ਜੀ ਬਾਰੇ। ਸ਼੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਕਦੋਂ ਹੋਈ ਸੀ? ਤਾਂ ਸ਼੍ਰੀ ਗੁਰੂ ਅਰਜਨ ਦੇਵ ਦੀ ਸ਼ਹੀਦੀ ਆ ਜਿਹੜੀ 1606 ਈਸਵੀ ਦੇ ਵਿੱਚ ਹੋਈ ਸੀ। ਅਗਲਾ ਕੁਐਸਚਨ ਹੈਗਾ, ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਕਿਸ ਮੁਗਲ ਬਾਦਸ਼ਾਹ ਨੇ ਸ਼ਹੀਦ ਕਰਵਾਇਆ ਸੀ? ਤਾਂ ਜਹਾਂਗੀਰ ਮੁਗਲ ਬਾਦਸ਼ਾਹ ਸੀ, ਜਿਹਨੇ ਸ਼੍ਰੀ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਇਆ ਸੀ। ਹੁਣ ਸ਼੍ਰੀ ਗੁਰੂ ਅਰਜਨ ਦੇਵ ਜੀ ਬਾਰੇ ਪੜ੍ਹ ਲੈਂਦੇ ਹਾਂ। ਇਹਨਾਂ ਦਾ ਜਨਮ ਹੋਇਆ ਜਿਹੜਾ 1563 ਦੇ ਵਿੱਚ, ਜੋਤੀ ਜੋਤ ਸਮਾਏ ਨੇ 1606 ਦੇ ਵਿੱਚ, ਗੁਰਗੱਦੀ ਮਿਲੀ ਹੈ ਇਹਨਾਂ ਨੂੰ 1581 ਦੇ ਵਿੱਚ। ਇਹਨਾਂ ਦੀ ਪ੍ਰਸਿੱਧ ਰਚਨਾ ਹੈਗੀ ਆ ਸੁਖਮਨੀ ਬਾਣੀ, ਜਿਹੜੀ ਗੌੜੀ ਰਾਗ ਦੇ ਵਿੱਚ ਆ। ਸਭ ਤੋਂ ਪਹਿਲਾਂ ਸ਼ਹੀਦ ਹੋਣ ਵਾਲੇ ਗੁਰੂ ਵੀ ਸ੍ਰੀ ਗੁਰੂ ਅਰਜਨ ਦੇਵ ਜੀ ਹੋਏ ਨੇ। ਸ੍ਰੀ ਗੁਰੂ ਅਰਜਨ ਦੇਵ ਜੀ ਨੇ 6 ਵਾਰਾਂ ਦੀ ਰਚਨਾ ਕੀਤੀ। ਇਹ ਵੀ ਤੁਸੀਂ ਨਾਲ ਨਾਲ ਨੋਟ ਕਰਨਾ। ਨੈਕਸਟ ਕੁਐਸਚਨ ਹੈਗਾ ਆਪਣਾ, ਆਦਿ ਗ੍ਰੰਥ ਦੀ ਸਥਾਪਨਾ ਕਦੋਂ ਹੋਈ ਸੀ? ਆਦਿ ਗ੍ਰੰਥ ਦੀ ਜਿਹੜੀ ਸਥਾਪਨਾ ਗੀ 1604 ਈਸਵੀ ਦੇ ਵਿੱਚ ਹੋਈ ਸੀ। ਕਿਹਨੇ ਕਰਵਾਈ ਤੀ? ਸ੍ਰੀ ਗੁਰੂ ਅਰਜਨ ਦੇਵ ਜੀ ਨੇ।
ਸਿੱਖ ਧਰਮ ਦੇ ਪਹਿਲੇ ਸ਼ਹੀਦ ਕੌਣ ਹੋਏ ਨੇ? ਇਹ ਤੁਹਾਨੂੰ ਪਹਿਲੀ ਮੈਂ ਕੁਐਸਚਨ ਦੇ ਵਿੱਚ ਦੱਸਤਾ ਵੀ ਸਿੱਖ ਧਰਮ ਦੇ ਪਹਿਲੇ ਸ਼ਹੀਦ ਹੋਏ ਨੇ ਸ੍ਰੀ ਗੁਰੂ ਅਰਜਨ ਦੇਵ ਜੀ। ਅਗਲੇ ਕੁਐਸਚਨ ਤੇ ਚੱਲਦੇ ਹਾਂ ਆਪਾਂ। ਕੀਰਤਪੁਰ ਸਾਹਿਬ ਦੀ ਸਥਾਪਨਾ ਕਿਸ ਨੇ ਕਰਵਾਈ ਹੈ? ਸਿੱਖਾਂ ਦੇ ਛੇਵੇਂ ਗੁਰੂ ਸ੍ਰੀ ਗੁਰੂ ਹਰਗੋਬਿੰਦ ਜੀ ਨੇ 1627 ਦੇ ਵਿੱਚ ਕੀਰਤਪੁਰ ਸਾਹਿਬ ਦੀ ਜਿਹੜੀ ਸਥਾਪਨਾ ਕੀਤੀ ਆ। ਸ੍ਰੀ ਗੁਰੂ ਹਰਗੋਬਿੰਦ ਜੀ ਕਿਸ ਦੇ ਪੁੱਤਰ ਸੀ? ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪੁੱਤਰ ਸੀ। ਇਹਨਾਂ ਨੇ ਮੀਰੀ ਪੀਰੀ ਦੋ ਤਲਵਾਰਾਂ ਵੀ ਧਾਰਨ ਕੀਤੀਆਂ ਨੇ। ਅੱਜ ਦੀ ਵੀਡੀਓ ਆਪਣੀ ਇੱਥੇ ਹੀ ਖਤਮ ਹੁੰਦੀ ਹੈ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਵੱਧ ਤੋਂ ਵੱਧ ਕਰਨਾ ਤੇ ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰਨ। ਧੰਨਵਾਦ।